ਧਰਮ ਦੇ ਵਿੱਚ ਬੜਾ ਮਹੱਤਵ ਹੈ। ਜਦੋਂ ਵੀ ਕਿਸੇ ਨੇ ਅਰਦਾਸ ਕੀਤੀ ਹੈ, ਸੱਚੇ ਦਿਲੋਂ ਅਰਦਾਸ ਕੀਤੀ ਹੈ, ਤਾਂ ਪਰਮਾਤਮਾ ਉਹਦੀਆਂ ਮਨੋਕਾਮਨਾ ਪੂਰੀਆਂ ਕਰਦਾ ਹੈ। ਕਈ ਵਾਰ ਪਰਮਾਤਮਾ ਸਮਰੱਥ ਕਸਵੱਟੀਆਂ ਲਾ ਲਾ ਕੇ ਪਰਖਦਾ ਹੈ, ਲਾ ਲਾ ਕਸਵੱਟੀਆਂ ਪਰਖਦਾ ਹੈ, ਰੱਬ ਪਰਖਦਾ ਭਗਤਾਂ ਤੇ ਪਿਆਰਿਆਂ ਨੂੰ, ਕਿਤੇ ਦੇਗਾਂ ਦੇ ਵਿੱਚ ਉਬਾਲ ਦਿੰਦਾ, ਕਿਤੇ ਸਿਰਾਂ ਤੇ ਚਲਾਉਂਦਾ ਆਰਿਆਂ ਨੂੰ। ਇਹ ਕਈ ਵਾਰ ਸਾਡੇ ਵਾਸਤੇ ਪਰਖ ਦੀ ਘੜੀ ਹੁੰਦੀ ਹੈ। ਜਿਸ ਤਰ੍ਹਾਂ ਹੁਣ ਇਹ ਚੱਲ ਰਿਹਾ ਹੈ, ਆਪਾਂ ਕਈ ਵਾਰ ਬੜੀ ਚਿੰਤਾ ਕਰਦੇ ਹਾਂ, ਪਰ ਜਿਹੜਾ ਪੰਜਾਬ ਹੈ, ਪੰਜਾਬ ਹਮੇਸ਼ਾ ਜੂਝਦਾ ਰਿਹਾ। ਪਹਿਲਾਂ ਮੁਗਲਾਂ ਤੇ ਅੰਗਰੇਜ਼ਾਂ ਦੇ ਨਾਲ ਜੂਝਦਾ ਰਿਹਾ ਪੰਜਾਬ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਰਿਹਾ ਤਾਂ ਅੰਗਰੇਜ਼ਾਂ ਨੇ ਕਿੰਨੇ ਹਮਲੇ ਕੀਤੇ, ਪੰਜਾਬ ਨੂੰ ਮੂੰਹ ਤੋੜ ਜਵਾਬ ਦਿੰਦਾ ਰਿਹਾ। ਫੇਰ ਪੰਜਾਬ ਦੇ ਉੱਤੇ ਕੰਟਰੋਲ ਕੀਤਾ, ਪਰ ਪੰਜਾਬ ਨੇ ਫੇਰ ਉਹਨਾਂ ਨੂੰ ਇੱਥੋਂ ਕੱਢਿਆ। ਸੰਤਾਲੀ ਦੀ ਵੰਡ ਹੋਈ, ਸੰਤਾਲੀ ਦੀ ਵੰਡ ਦੇ ਵਿੱਚ ਸਾਡਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਪੰਜਾਬ ਨੂੰ ਅੱਧਾ ਕਰਤਾ, ਵੰਡ ਕੇ ਦੋ ਹਿੱਸਿਆਂ 'ਚ ਪੰਜਾਬ ਵੰਡਿਆ ਗਿਆ। ਉਸ ਤੋਂ ਬਾਅਦ ਵੀ ਫਿਰ ਸਰਕਾਰਾਂ ਆਈਆਂ, ਸਮੇਂ ਦੀਆਂ ਸਰਕਾਰਾਂ, ਉਹਨਾਂ ਨੇ ਅੱਧੇ ਪੰਜਾਬ ਨੂੰ ਫਿਰ ਤਿੰਨ ਹਿੱਸਿਆਂ ਦੇ ਵਿੱਚ ਵੰਡਤਾ। ਇਹ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਈ ਵੀ ਕੇਂਦਰ ਸਰਕਾਰਾਂ ਹੋਣ ਜਾਂ ਏਜੰਸੀਆਂ ਹੋਣ, ਬੜੀਆਂ ਚਾਲਾਂ ਚੱਲਦੀਆਂ ਨੇ, ਪਰ ਜਿਹੜਾ ਪੰਜਾਬ ਹੈ, ਇਹ ਧਰਤੀ ਹੈ, ਇਹ ਗੁਰੂਆਂ ਦੀ ਪੀਰਾਂ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਹੈ। ਇਹਨੂੰ ਵੱਡੇ ਵੱਡੇ ਸਿੱਟਣ ਵਾਸਤੇ ਆਏ, ਪਰ ਪੰਜਾਬ ਫੇਰ ਆਪਣੇ ਆਪ ਆਪਣੇ ਗੋਡਿਆਂ ਭਾਰ ਹੋ ਕੇ ਫੇਰ ਉੱਠ ਕੇ ਖਲੋ ਜਾਂਦਾ ਹੈ। ਆਪਾਂ ਹੁਣ ਕਈ ਵਾਰ ਚਿੰਤਾ ਕਰਦੇ ਹਾਂ ਕਿ ਮੌਸਮ ਖਰਾਬ ਹੈ, ਪਰ ਆਪਣੇ ਵੀਰ ਜਿਹੜੇ ਮਾਝੇ ਵਾਲੇ ਆ, ਤੁਸੀਂ ਦੇਖਿਆ ਉਹ ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚ ਬੈਠੇ ਨੇ। ਜਦੋਂ ਮੀਡੀਆ ਵਾਲੇ ਜਾਂਦੇ ਆ ਜਾਂ ਪ੍ਰਸ਼ਾਸਨ ਜਾਂਦਾ, ਹਜੇ ਖੁਸ਼ ਹੋ ਕੇ ਗੱਲਾਂ ਕਰਦੇ ਆ ਉਹਨਾਂ ਦੇ ਨਾਲ। ਚਿੰਤਾ ਤਾਂ ਕੀ ਕੀਜੀਐ ਜੇ ਅਨਹੋਣੀ ਹੋਏ। ਚਿੰਤਾ ਨਹੀਂ ਕਦੇ ਵੀ ਸਾਨੂੰ ਕਰਨੀ ਚਾਹੀਦੀ, ਕਿਉਂਕਿ ਪੰਜਾਬ ਦੂਸਰਿਆਂ ਨੂੰ ਰਾਸ਼ਨ ਦੇਣ ਵਾਲਾ, ਦੂਸਰਿਆਂ ਦੀ ਸਹਾਇਤਾ ਦੇਣ ਵਾਲਾ, ਇਹ ਕਿਸੇ ਦੀ ਮੂਹਰੇ ਹੱਥ ਅੱਡਣ ਦੇ ਉੱਤੇ ਮੁਹਤਾਜ ਨਹੀਂ, ਕਿਸੇ ਦੀ ਹੋਰ ਹੈਲਪ ਲੈਣ ਵਾਸਤੇ ਨਹੀਂ ਹੈ। ਪੰਜਾਬ ਆਪਣੇ ਆਪ ਖੜਾ ਹੋਣਾ ਜਾਣਦਾ ਹੈ। ਬਾਕੀ ਆਪਾਂ ਦੇਖਿਆ ਕਿ ਹੁਣ ਨਗਰ ਪੰਚਾਇਤ ਨੇ ਜਦੋਂ ਵੀ ਆਹ ਜਿੱਦਾਂ ਦੇ ਹੜ੍ਹਾਂ ਦਾ ਕੰਮ ਬਾਰਿਸ਼ਾਂ ਦਾ ਚੱਲ ਰਿਹਾ ਹੈ, ਪੰਚਾਇਤ ਨੇ ਆਪਣੀ ਸਹੀ ਡਿਊਟੀ ਨਿਭਾਉਂਦੇ ਹੋਏ ਆਪਾਂ ਦੇਖਿਆ ਸਰਪੰਚ ਸਾਹਿਬ, ਜਿੰਨੇ ਮੈਂਬਰ ਸਾਹਿਬਾਨ ਨੇ ਤੇ ਹੋਰ ਵੀ ਪਿੰਡ ਦੇ ਜਿਹੜੇ ਮਤਲਬ ਚਿੰਤਤ ਲੋਕ ਨੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ। ਸਾਰੀ ਪੰਚਾਇਤ ਤੇ ਸਮਾਜ ਸੇਵੀਆਂ ਦੀਆਂ ਪੱਗਾਂ ਭਿੱਜੀਆਂ ਸੀ, ਕੱਪੜੇ ਭਿੱਜੇ ਹੋਏ ਸੀ, ਮੀਂਹ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਕੋਲੇ ਜਾਂਦੇ ਰਹੇ। ਉਹਨਾਂ ਵਾਸਤੇ ਜਿਹੜੀਆਂ ਸਾਂਝੀਆਂ ਜਗ੍ਹਾ ਸੀ, ਪੈਲਸ ਸੀ, ਧਰਮਸ਼ਾਲਾ, ਗੁਰੂ ਘਰ ਦੇ ਲੰਗਰ ਹਾਲ, ਉਹ ਖੋਲ੍ਹੇ ਗਏ। ਉਹਨਾਂ ਦੇ ਵਿੱਚ ਆਪਾਂ ਬਿਠਾਏ ਆਪਾਂ।